ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਅੱਜ ਆਪਣਾ ਹੋ ਗਿਆ ਇੱਕ ਸੌ ਤਿੰਨ ਦਿਨ ਤੇ ਅੱਜ ਅਸੀਂ ਲਾ ਰਹੇ ਹਾਂ ਗਰਾਊਂਡ ਦੇ ਪਿੱਛੇ ਦੇਖ ਸਕਦੇ ਹਾਂ ਗੱਭਰੂ ਨੇ ਕਰ ਲਈ ਆ ਤਿਆਰੀ ਗਰਾਊਂਡ ਦੀ ਤੇ ਖੁਸ਼ੀ ਬਾਹਲੀ ਹੈ ਕਿ ਅੱਜ ਗਰਾਊਂਡ ਵਾਹਤੀ ਆ। ਬਾਬੇ ਦੀ ਕਿਰਪਾ ਨਾਲ ਹਿੰਦੇ ਨੇ ਲੈ ਲਿਆ ਪੁੰਨ ਖੱਟ ਲਿਆ ਵਾ ਗਰਾਊਂਡ ਵਾਹ ਕੇ। ਤੇ ਮੀਂਹ ਨਹੀਂ ਆਉਂਦਾ, ਬਾਬੇ ਦੀ ਕਿਰਪਾ ਹੀ ਆ, ਹੁਣ ਨਹੀਂ ਮੀਂਹ ਆਉਂਦਾ ਆਪਣੀ ਗਰਾਊਂਡ ਵਗੀ ਤੇ ਸਹੀ ਆ ਜੀ, ਚੱਕਰ ਹੀ ਕੋਈ ਨਹੀਂ ਗਾ। ਲਓ ਜੀ, ਇਹ ਜਾਣ ਕੇ ਛੁੱਟੀਆਂ ਕਰਦਾ ਹੁਣ, ਸਹੀ ਆ। ਇਹ ਬਹੁਤ ਛੁੱਟ ਹਜੇ ਨਹੀਂ ਹੋਇਆ ਕੁਛ ਵੀ ਭਾਜੀ। ਚੱਲ ਚੱਲ ਚੱਲ, ਤੂੰ ਵੀ ਮਾਰ ਲਾ। ਹੋ ਭਾਜੀ ਵੇਖ ਲਾ, ਹਜੇ ਵੀ ਸ਼ਰਮ ਨੂੰ ਕੁਛ ਨਹੀਂ ਹੋਇਆ, ਵੇਖ ਲਾ ਭਾਜੀ। ਨਹੀਂ ਹੋਇਆ ਭਾਜੀ ਕੁਛ, ਟੀਕਾ ਲਾ ਭਾਜੀ। ਨਹੀਂ ਹੋਇਆ ਭਾਜੀ ਹਜੇ, ਟੀਕਾ ਲੱਗਣਾ ਇੱਕ ਹਜੇ।
ਹੋ ਜਾ ਸਗੋਂ।
ਹਾਂ ਲਵਾਉਣਾ ਵਾ, ਵੇਖ ਲਾ, ਕਰਨੀ ਛੁੱਟੀ?
ਕਰਨੀ ਛੁੱਟੀ, ਬਿਮਾਰ ਆ ਭਾਵੇਂ ਕੁਛ ਆਉਣਾ, ਠੀਕ ਆ।
ਠੀਕ ਆ, ਇੱਥੇ ਬਹਿ ਜਾ ਕਰ ਆ ਕੇ।
ਹਾਂ,
ਨਹੀਂ ਛੁੱਟੀ ਵੀ ਭਾਜੀ ਉਦਣ ਕਰਦਾ ਵਾ ਜਿੱਦਣ ਇਹਨੂੰ ਛੁੱਟੀ ਹੁੰਦੀ, ਅੱਗੇ ਪਿੱਛੇ ਨਹੀਂ ਕਰਦਾ ਛੁੱਟੀ।
ਜਿੱਦਣ ਹਾਂ ਛੁੱਟੀ ਸਕੂਲੋਂ ਹੁੰਦੀ ਆ, ਉਦਣ ਬਿਮਾਰ ਹੁੰਦਾ ਇਹ।
ਕੋਟੀ ਜਾਣ ਕੇ
ਚਲੋ ਚਲੋ,
ਪਹੁੰਚੀ ਗੱਲ ਤੇਰੀ ਹੈਂ ਓਏ। ਕੱਲ ਤੂੰ ਵੀ ਛੁੱਟੀ ਕਰ ਗਿਆ ਤੇ ਕੋਚ ਨੂੰ ਚਾਹ ਵੀ ਨਹੀਂ ਪਿਆਈ ਕਿਸੇ ਨੇ। ਨਹੀਂ ਇੱਥੇ ਨਹੀਂ ਆਈ ਚਾਹ ਚੂਹ ਤੇਰੀ ਗੱਲ ਹੈਂ। ਹਲਵਾਈ ਵੇਖ ਲਓ ਸਾਡਾ ਸਵੇਰੇ ਸਵੇਰੇ ਆ ਗਿਆ, ਵੇਖ ਲਓ ਹਲਵਾਈ ਕਹਿੰਦਾ ਸਵੇਰੇ ਤੜਕੇ ਆ ਕੇ ਸਗਲੇ 'ਚ ਚਾਹ ਪਾ ਲੈਂਦਾ ਵਾ। ਹੈਂ ਹਲਵਾਈ ਵੇਖ ਲੈ ਹਿੰਦਿਆ, ਹਲਵਾਈ ਚਾਹ ਲੈ ਕੇ ਆ ਗਿਆ ਭਾਜੀ। ਹਲਵਾਈ ਵੇਖ ਲੈ ਸਵੇਰੇ ਸਵੇਰੇ ਹੀ ਧਰ ਲੈਂਦਾ ਵਾ।
Thank you.
ਭਾਜੀ ਕੱਲ ਚਾਹ ਨਹੀਂ ਪਹੁੰਚੀ, ਇਹਨੂੰ ਪੁੱਛੋ।
ਚਾਹ ਨਹੀਂ ਆਈ ਕੱਲ?
ਓਏ ਸਗਰਾਜ ਖਨੀ ਰਾਹ 'ਚ ਹੀ ਪੀ ਪੂ ਗਿਆ। ਹੁਣ ਚਾਹ ਵਾਲੀਆਂ ਵੀ ਵੱਜਣ ਹੁਣ ਕਿ ਨਾ?
ਆਈ ਸੀ।
ਉਹ ਵੇਲਾ ਛੋਟੀ ਵੀ ਡੈਪੀ ਕਹਿੰਦੀ ਨਹੀਂ ਵੱਜਣਾ। ਬਟਨ ਨੱਪੀ ਰੇਡਾਂ ਵਾਲਾ ਅੱਜ ਕਿ ਨਹੀਂ? ਬੋਲ ਪਾ, ਕਿਹੜਾ ਬਟਨ ਵਾ ਰੇਡਾਂ ਵਾਲਾ? ਉਹ ਵੇ ਚੱਲ ਵੀ ਚੱਲੀਏ ਗਰਾਊਂਡ 'ਚ। ਲਓ ਵੀ ਕੋਚ ਸਾਹਿਬ ਕਰਾ ਰਹੇ ਤਿਆਰੀ ਬੱਚਿਆਂ ਨੂੰ ਅੱਜ ਫੇਰ ਕੰਮ ਕਰਤਾ ਸਟਾਰਟ, ਮੁੰਡੇ ਪਾ ਰਹੇ ਆ ਰੇਡਾਂ ਨਿੱਕੇ ਨਿੱਕੇ ਗੱਭਰੂ। ਲਓ ਜੀ
ਨਾ ਨਾ, ਐਵੇਂ ਗੱਲ ਚ ਫਿਰੋ ਧਾਗਾ ਜਿਹਾ।
ਕੀ ਆ ਆ ਧਾਗਾ ਲਾ ਲਿਆ ਕਰੋ,
ਚੱਲ ਪਾਓ ਇਹਨੂੰ ਚ।
ਸਹੀ ਹੈ ਜੀ। ਚਲੋ ਅਗਲਾ ਆ ਜਾਓ ਅਗਲਾ। ਚਲੋ ਜੀ, ਲਓ ਜੀ ਪੈ ਗਈ ਹੈ ਗੱਭਰੂ ਦੀ ਰੇਡ। ਬੁਗਲਾ ਹੈ ਤੇ ਮੰਗਲ ਆ, ਦੇਖਦੇ ਆ ਕਿਹੜਾ ਪਾਉਂਦਾ ਇਹਨੂੰ ਸੰਗਲ। ਓ ਬੱਲੇ ਮੰਗਲ, ਬਸ ਚੱਕ। ਸਹਿਜ ਅਰੋੜਾ ਤੂੰ ਆ ਇੱਕ ਵਾਰੀ ਹੁਣ। ਸਹਿਜ ਅਰੋੜੇ ਦੀ ਪਾਓ ਕਬੱਡੀ, ਇਹਨੇ ਚੱਲ ਜਾਣਾ, ਇਹਦਾ ਟਾਈਮ ਹੋ ਜਾਣਾ। ਚੱਲ ਚੱਲ ਆ ਜਾ ਆ ਜਾ ਆ ਜਾ, ਤੈਨੂੰ ਡੀਕਣ ਡੇ ਈ ਗੱਭਰੂ। ਓਏ ਟੇਕ ਧਰਤੀ ਮਾਂ ਨੂੰ ਮੱਥਾ, ਥਲ ਥਲ ਕਰਦੇ ਹੋਏ ਗੱਭਰੂ ਦੇ ਪੱਟ। ਕਹਿੰਦਾ ਮੈਂ ਕੱਢੂੰਗਾ ਅੱਜ ਵੱਟ, ਵੇਖਦੇ ਨਿਕਲਦੇ ਕਿ ਨਹੀਂ ਵੱਟ। ਫੜਾਤੀਆਂ ਲੱਤਾਂ ਬੁਗਲੇ ਨੂੰ, ਬੁਗਲੇ ਨੂੰ ਲੱਤਾਂ ਫੜਾਤੀਆਂ ਈ। ਉਹ ਡਬਲ, ਓਵੇ ਓਵੇ ਕੱਲੇ ਨੂੰ ਕਹਿੰਦੇ ਕਿੱਥੇ ਫੜਨਾ ਸੌਖਾ, ਦੋ ਬੰਦੇ ਪੈ ਗਏ ਈ। ਹਾਂ ਠੀਕ ਆ, ਦੋ ਭਾਜੀ ਇਹਨਾਂ ਦੋਵਾਂ ਬੰਦਿਆਂ ਬਾਅਦ ਉਹਨਾਂ ਦਾ ਟਾਈਮ ਹੋ ਚੱਲਿਆ ਵਾ।
ਚੱਲ ਚੱਲ ਭੱਜ ਕੇ।
ਚੱਲ ਵੀ ਏਸੀ ਏਸੀ ਕਹਿੰਦੇ ਗੱਭਰੂ, ਏਸੀ ਏਸੀ ਵੈਰੀ ਗੁੱਡ। ਆ ਮੁੰਡਾ ਬਣੂਗਾ ਰੇਡਰ ਝੋਟੀ ਦਾ। ਸ਼ਾਬਾਸ਼ ਸ਼ਾਬਾਸ਼ ਏਸੀ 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 ਹੋ ਗਈ, ਏਸੀ ਏਸੀ। ਚੱਲ ਵੀ ਰਾਈ ਵਾਲਾ ਗੱਭਰੂ ਵੀ ਆ ਗਿਆ ਵਾ, ਸਹੀ ਆ। ਲਓ ਵੀ ਮੇਰੇ ਵੀਰੋ, ਪੈ ਗਈ ਆ ਰੇਡ ਰਾਈ ਵਾਲੀ ਇਹ ਗੱਭਰੂ ਦੀ। ਚੱਲ ਵੀ ਹਿੰਦਾ ਵਾ ਇੱਕ ਕੰਨੀ ਤੇ, ਇੱਕ ਕੰਨੀ ਤੇ ਹੈਗਾ ਵਾ ਲਾਲਾ। ਵੈਰੀ ਗੁੱਡ ਭਾਜੀ, ਸ਼ਾਬਾਸ਼। ਚੱਲ ਆ ਜਾਓ ਸ਼ਰਨੇ, ਆ ਜਾ। ਕਿਹੜਾ ਰੇਡਰ ਆ? ਲੈ ਵੀ ਸ਼ਰਨ ਆ ਗਿਆ ਈ। ਚੱਕ ਵੀ ਸ਼ਰਨ ਸਿਆ। ਲਓ ਵੀ ਮੁੰਡੇ ਸ਼ਰਨੇ ਦੀ ਪੈ ਗਈ ਆ ਕਬੱਡੀ। ਜਾਫੀ ਯਾਰੇ ਨੂੰ ਡੀਕਦੇ ਆ। ਲਾਲਾ ਜਲਾਲਪੁਰੀਆ ਬਾਬਾ। ਚਲੋ ਚਲੋ, ਉਹ ਚੱਕ ਪੈ ਗਿਆ ਈ ਪੇਚਾ ਬਾਬੇ ਨਾਲ। Very good. ਚੱਲ ਵੀ ਮੰਤਰੀ ਆ, ਲੈ ਲੈਣੀਆਂ ਵੋਟਾਂ ਸਾਰੀਆਂ ਹੀ ਅੱਜ। ਚੱਕ ਵੀ ਮੰਤਰੀ ਸਾਹਿਬ ਚਲੇ ਗਿਆ ਰੇਡ ਤੇ। ਯਾ ਵੀ ਚੱਲ ਵੀ ਚੱਲ ਵੀ ਮੁੰਡਾ ਮੰਤਰੀ। ਉਹ ਚੱਕ ਬਿੱਲੇ ਨੂੰ ਟੱਚ ਲਾ ਗਿਆ ਗੱਭਰੂ। ਕਰਨ ਡਰ ਗਿਆ ਨਾ ਇਹ,
ਪਤਾ ਨਹੀਂ।
ਹੈਂ? ਐਦਾਂ ਕਰ ਜਿੱਦਾਂ ਕਰਨ ਮਸਲ ਕੱਢਦਾ, ਕੱਢ ਕੇ ਵਿਖਾ। ਕਰਨ ਕੱਢ, ਤੂੰ ਵੀ ਕਰ ਏਦਾਂ ਕਰਕੇ ਵੇਖ, ਆਉਂਦੇ ਕਿ ਨਹੀਂ ਬਾਹਰ।
ਮੇਰੇ ਨਿਕਲਣੇ ਨੀ।
ਕਰ ਜ਼ੋਰ ਨਾ ਕਰ ਫੇ ਆਉਣ, ਜ਼ੋਰ ਲਾ ਜਣੇ ਆ। ਲੈ ਜ਼ੋਰ ਲਾ, ਏਦਾਂ ਢਿੱਡ ਦਾ ਕਰ। ਉਹ ਵੇਖ ਆ ਤੇ ਗਏ ਆ।
ਉਹ ਵੀ ਆ ਗਏ ਨੇ ਸਿਕਸ ਪੈਕ ਖਾਂਦਾ ਨੀ ਪਾਣੀ ਵਾਂਗੂ ਚੱਲਾ।
ਆਹ ਵੇਖ, ਉਹ ਥੱਲੇ ਉਹ ਥੱਲੇ ਡੇ ਥੱਲੇ ਡੇਪੇ ਪੈਕ। ਇਹ ਕਿੱਦਾਂ ਡਿੱਗੇ? ਤੇ ਮੰਜੇ ਤੋਂ ਡਿੱਗਾ ਸੀ, ਨਾਲ ਹੀ ਡੇਪੇ ਆ ਨਾ ਸਿਕਸ ਪੈਕ।
ਹਾਂ ਹਾਂ, ਅੱਜ ਅੱਜ ਮੰਜੇ ਤੋਂ ਡਿੱਗਾ ਭਰਾਵਾ, ਉੱਠਣ ਲੱਗੇ ਪੈਰ ਫਸ ਗਿਆ ਮੰਜੇ 'ਚ।
ਤੇ ਤੂੰ ਡਾਕਟਰ ਨੂੰ ਵਿਖਾਇਆ ਨਹੀਂ? ਹਾਂ, ਕਿੱਥੇ ਫਸ ਗਿਆ?
ਉੱਠਣ ਲੱਗਾ
ਐਡਾ ਤਾਂ ਤੇਰਾ ਝੋਟੇ ਵਰਗਾ ਪੈਰ ਆ, ਤਾਂ ਮੰਜੇ 'ਤੇ ਫਸਣਾ ਹੀ ਸੀਗਾ।
ਨਹੀਂ, ਉਹ ਉੱਠਣ ਲੱਗਾ ਸੀ, ਬੀਬੀ ਉਠਾਉਣ ਲੱਗੀ ਸੀ, ਉੱਠ ਕੇ ਕੂਲਰ 'ਚ ਵੱਜਣ ਲੱਗਾ
ਹਾਂ, ਕੂਲਰ 'ਚ ਵੱਜਣ ਲੱਗਾ, ਕੂਲਰ ਵੱਜ ਗਿਆ, ਕੂਲਰ ਵਿੰਗਾ ਕਰਤਾ ਈ।
ਵੱਜ ਕੇ। ਨਹੀਂ।
ਬਟਨ ਆਪਣਾ। ਚੱਲ ਵੀ ਭਾਜੀ ਉਧਰ ਦੱਸਣ ਦਿਆ, ਵੇਖ ਲੈ ਹੁਣ ਤਲੀਮਾਂ ਚੱਲਣ ਦਈਆਂ ਵਾਂ ਪੂਰੀਆਂ, ਕਿੱਥੋਂ ਲੱਗਣਾ ਕਿੱਥੋਂ ਨਹੀਂ। ਸਹੀ ਆ। ਚੱਲ ਚੱਲ ਕਰਨ, ਵੈਰੀ ਗੁੱਡ। ਲਓ ਵੀ ਇਹਦੇ ਦੁਆਲੇ ਹੋਣਗੇ। ਤੂੰ ਆਉਂਦਾ ਨਹੀਂ ਸਹਿਜ? ਉਹ ਹੁਣ ਦੋ ਜਣੇ ਨੇ ਪਾਉਣੀ ਆ ਕਬੱਡੀ। ਚੱਲ ਬਈ ਚੱਲ ਚੱਲ, ਏਸੀ ਏਸੀ, ਉਹ ਵੈਰੀ ਗੁੱਡ। ਏਸੀ ਇਹ ਕਹਿੰਦੇ ਇਹਨੂੰ, ਏਸੀ ਨੂੰ ਕਦੇ ਫੜਨਾ ਮਜ਼ਾਕ ਵਾ? ਹੈ ਏਸੀ ਫੜਨਾ ਮਜ਼ਾਕ ਥੋੜੀ ਆ। ਉਹ ਸਹਿਜ ਤੂੰ ਆਉਂਦਾ ਨੀਗਾ? ਡਰੂ ਡਰਦਾ ਬਾਲਾ ਵਾ। ਚੱਲ ਚੱਲ, ਇਹ ਨੂਰ ਆ ਕਹਿੰਦੇ ਨੂਰ।
ਬਚਾਓ ਬਚਾਓ, ਕੋਈ ਨਾ। ਚੱਲ ਚੱਲ, ਨੂਰਾ ਆ ਗਿਆ, ਨੂਰਾ ਕਹਿੰਦੇ ਇਹ। ਇਹ ਕਹਿੰਦੇ ਗੋਲੂ ਦਾ ਮੁੰਡਾ, ਇੱਕ ਪਾਸੇ ਗੋਲੂ ਦਾ ਮੁੰਡਾ ਤੇ ਇੱਕ ਪਾਸੇ ਸ਼ਿੰਦੂ ਚਾਚੇ ਦਾ ਮੁੰਡਾ। ਉਹ ਚੱਕ, ਡਿੱਗਦਾ ਹੀ ਫਿਰਦਾ, ਪੈਰ ਹੀ ਨਹੀਂ ਲੱਗਦੇ ਗੇ ਥੱਲੇ। ਆ ਐਦਾਂ ਦਾ ਹੀ ਸਾਗਰ ਨਿੱਕਾ ਹੁੰਦਾ। ਚੱਲ
ਲਵਾਈ ਜਾਂਦਾ ਇੱਥੇ ਆ ਤੂੰ ਖੜਾ ਦੇਖੀ ਜੇ ਤੂੰ ਜਾਣਾ ਆ ਤੂੰ ਹਟ ਜਾ ਜਾਂ ਹਟ ਜਾ ਉਹਨੂੰ
ਚੱਲ ਚੱਲ
ਹਟਣਾ ਵੀ
ਚੱਲ ਬਈ ਗੱਭਰੂਆ। ਲਓ ਜੀ, ਕੋਚ ਸਾਹਿਬ ਪੂਰੀ ਤਲੀਮਾਂ ਦਿੰਦੇ ਹੋਏ ਬੱਚਿਆਂ ਨੂੰ ਕਿ ਕਿੱਥੋਂ ਲੱਗਣਾ ਕਿੱਥੋਂ ਨਹੀਂ ਲੱਗਣਾ। ਬੁਗਲੇ ਦੀ ਪੂਰੀ ਕਲਾਸ ਲੱਗਣ ਡਈ ਆ। ਚੱਲ ਬਈ ਸਹਿ ਭਾਜੀ, ਇਹਦੇ ਵੀ ਛਿੱਟੀ ਫੇਰੀ ਜੇ ਨਾ ਟੱਚ ਲਊਗਾ। ਐਦਾਂ ਮੂਰਤੀ ਬਣ ਕੇ
ਹੱਥ ਲਾਉਂਦੇ ਮਗਰ ਖੜਾ ਰਹਿ ਦੇਖ।
ਖੜਾ ਰਹਿਣ ਦੋ, ਹੱਥ ਲਾਊਗਾ। ਜੇ ਨਾ ਹੱਥ ਲਾਇਆ ਤਾਂ ਛਿੱਟੀ ਤਿਆਰ ਆ। ਤੁਰ ਤੁਰ ਕੇ ਲਾ ਹੱਥ, ਘੁਮਾ ਇਹਨਾਂ ਨੂੰ, ਲੈ ਜਾ ਨੁੱਕਰੇ, ਤੇਰਾ ਟਾਈਮ ਹੋਈ ਜਾਂਦਾ ਵਾ। ਚੱਲ ਚੱਲ ਚੱਲ, ਚਲੋ ਚਲੋ ਚਲੋ।
ਆ ਇੱਧਰ ਮਾਰ ਪੰਪ ਮੇਰੇ ਵੱਲ ਨੂੰ। ਚੱਲ ਇਹ ਤਾਂ ਨੂੰ।
ਦੰਦਾ ਮਾਰਨ ਪੰਪ ਨੂੰ। ਸ਼ਰਨੇ ਡੱਗੋ ਰਮਾਣੇ ਵਾਲੇ ਦੀ ਪੈ ਗਈ ਆ ਰੇਡ। ਗੱਭਰੂ ਵੁੱਕਦੇ ਆ ਚੱਕ। ਲੋ ਵੀ ਬਾਬੇ ਦਾ ਜੱਫਾ। ਚੱਲ ਬਈ ਜਾ ਜੋਤੇ ਲੈ ਆ ਪਾਣੀ ਪੂਣੀ ਫੇ, ਇਹਨਾਂ ਨੂੰ ਤਾਂ ਪੈ ਹੀ ਰੋਜ਼ ਹੀ ਰਹਿ ਜਾਂਦਾ। ਚੱਲ ਬਈ ਸਕਰੈਚ ਤੇ ਸਕਰੈਚ ਨਾ ਪਾਲੀ, ਸਾਈਡ ਤੇ ਹੋ ਜਾ, ਸ਼ਰਨੇ ਕਾਲੀ ਕਰਤੇ। ਲੈ ਵੀ ਮੰਤਰੀ ਕਹਿੰਦੇ ਬੱਲੇ ਭਾਜੀ,
ਬਰਫ਼ ਨਹੀਂ ਲਿਆਉਣੀ ਬਈ।
ਵੈਰੀ ਗੁੱਡ ਭਾਜੀ। ਲੈ ਆਈ ਲੈ ਆਈ ਬਰਫ, ਭਾਜੀ ਨੂੰ ਆਵਾਜ਼ ਮਾਰ ਲਈ, ਹਾਰਨ ਮਾਰਦੀ ਬਾਹਰ ਜਾ ਕੇ। ਚੱਲ ਵੀ ਚੱਲ ਵੀ ਗੱਭਰੂਆ ਚੱਲ, ਓ ਚੱਕ। ਚੱਲ ਵੀ ਰਾਈ ਵਾਲੀ ਆ ਗੱਭਰੂਆ।
ਭਾਜੀ ਕਹਿੰਦਾ ਮੂੰਹ ਚ ਕੜਾਚ ਕੜਾਚ ਹੋਣ
ਚੱਲ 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 ਚੱਲ। ਲੈ ਵੀ ਮੁੰਡੇ ਹੁਣ ਪੂਰੇ ਫਿੱਟ ਵਾ, ਤਿਆਰ ਕਰਤੇ ਮੁੰਡੇ ਕੋਚ ਸਾਹਿਬ ਨੇ।
ਏਦਾਂ ਵੀ ਨੀ ਕੈਲਕੂਲੇਟ
ਉਹ ਚੱਕ। ਇਹ ਜੀ ਕੀ ਹੋ ਗਿਆ ਸੀ, ਤੁਸੀਂ ਰੋਣ ਲੱਗ ਪਏ ਸੀ ਵਿੱਚੋਂ ਜੇ?
ਹਾਂਜੀ। ਉਹ ਮੂੰਹ 'ਚ ਮਿੱਟੀ ਪੈ ਗਈ,
ਮੁੱਚੂ ਪੁੱਚੂ ਪੁੱਚੀ ਕੀ ਪੈ ਗਈ?
ਅੰਗ ਨੂੰ ਲੱਗ ਗਈ।
ਸੰਗ ਨੂੰ ਲੱਗ ਗਈ ਸੀ ਤੇ ਰੋਣ ਕਾਹਤੋਂ ਲੱਗ ਪੈਂਦਾ ਹੁੰਦਾ ਹੈਂ?
ਉਹ ਹੁੱਥੂ ਆ ਜਾ, ਉਹ ਹੁੱਥੂ ਆ ਜਾ,
ਹੋ ਹੂ ਥੂ ਹੂ ਹੂ ਹੂ। ਚੱਲ ਕਬੱਡੀ ਆ ਗਈ ਫੇ।
ਉਹ।
ਚੱਲ ਚੱਲ, ਇਹਨੂੰ ਜਾਣਦੇ, ਇਹਨੂੰ ਜਾਣਦੇ ਨੂਰ, ਇਹਦੀ ਕਬੱਡੀ ਆ। ਆ ਕੱਢਿਓ ਉੱਥੂ ਮਾੜਾ ਜਿਹਾ ਜਿਹੜਾ ਆਇਆ ਸੀ ਮੂੰਹ 'ਚ, ਆ ਉੱਥੂ ਕੱਢਿਓ ਬੰਦੇ ਦਾ। ਚੱਲ ਚੱਲ ਮੰਗਲਾ, ਕੰਮ ਨਾ ਕਰਿਆ ਕਰ, ਬੰਦਾ ਫੜਨਾ ਹੁੰਦਾ ਬੰਦਿਆਂ ਵਾਂਗੂ ਫੜਿਆ ਕਰ। ਆਹ ਸੀਂਢ ਨਹੀਂ ਪਾਉਣਾ ਬੰਦੇ ਦੇ। ਹਾਂ ਵੇ ਇਦਾਂ ਲੱਤਾਂ ਬਚਾਇਆ ਕਰ, ਪ੍ਰੈਸ ਕੱਢਿਆ ਕਰ ਜਦੋਂ ਤੇਰੀ ਲੱਤੀ ਲੱਗਦੇ ਹੁੰਦੇ ਆ। ਚੱਲ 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 ਮਾਮਾ ਮੁਗਦਰ ਵਰਗੀਆਂ ਲੱਤਾਂ ਵਾ ਮਾਰ ਕੇ ਇਹਦੇ। ਚੱਲ ਚੱਲ
ਲਾਉਂਦੇ ਲਾਉਂਦੇ ਹੱਥ।
ਚੱਲ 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 ਚੱਲ, ਲਾ ਹੱਥ ਨੂੰ ਬੁਗਲੇ ਲਾ ਵੇ, ਬਾਹਰ ਚੱਲਿਆ ਬੁਗਲਾ, ਬਾਹਰ ਕੱਢ ਦੇ ਹੱਥ ਮਾਰ ਕੇ। ਬੁਗਲੇ ਨੂੰ ਕੱਢ ਦੇ, ਸੋਟੀ ਨਾਲ ਨਹੀਂ ਟੱਚ ਲੈਣਾ।
ਚੱਲ ਤੂੰ ਆ ਨਿਸ਼ਾਨੇ।
ਬੁਗਲੇ ਨੂੰ ਕੱਢ ਦੇ ਬਾਹਰ। ਏਦਾਂ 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 ਹੀ ਫੁੱਟੇ ਮੂੰਹ। ਚੱਲ ਚੱਲ, ਪਰ ਇਸ ਮਾਰ ਭੱਜ ਗਿਆ ਵਾ, ਪਰ ਇਹਨੂੰ ਮੂੰਹ ਕਰਕੇ। ਚੱਲ ਚੱਲ ਚੱਲ, ਜਾਣ ਕੇ ਫੜ ਹੋਇਆ ਜਾਣ ਕੇ। ਚੱਲ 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 ਚੱਲ, ਭੱਜ ਗਿਆ ਵਾ, ਭੱਜ ਗਿਆ ਵਾ, ਛੱਡ ਦੇ।
ਤੂੰ ਭਜਾਤਾ ਵਾ।
ਲੋ ਵੀ ਸਾਗਰ ਸਿੰਘ ਵੀ ਆਇਆ ਅੱਜ। ਸਾਗਰ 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 ਸਾਗਰ, ਇਹ ਦੱਲੂ ਆ, ਦੱਲੂ ਦੱਲੂ ਵੇਖਦਾ ਹੈ ਬੁੱਕਦਾ ਕੋਨਾ। ਏਦਾਂ ਨਾ ਪੁੱਛਿਆ ਕਰ ਤੁਗੇ, ਆਵਾਜ਼ ਨਹੀਂ ਨਿਕਲਦੀ ਤੁਗੇ। ਚੱਲ ਵੀ ਗੱਭਰੂ, ਵਾਓ ਗੱਭਰੂ ਆ, ਚੱਲ ਵੀ ਸ਼ਰਨੇ ਦੀ ਰੇਡ ਆ ਗਈ ਫੇਰ। ਲੈ ਵੀ ਚੱਕ ਵੀ ਗੱਭਰੂ, ਚੱਲ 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 ਚੱਲ। ਓ ਵੈਰੀ ਗੁੱਡ। ਔਰ ਆ ਵੇਲਾ ਤਿਆਰੀ ਰਾਤ ਦੀ ਕਰਨੇ ਆ, ਰਾਤ ਦੇ ਛਪਾਟੇ ਚੱਲਣ ਦੇ ਆ। ਦਸ ਕਾਸ਼ ਉਹਨੇ ਰਾਤੀ ਕਪਿੰਗ ਕੁਪਿੰਗ ਕਰਾ ਕੇ ਆ, ਰਾਤ ਨੂੰ ਮਸਾਜ।
ਸਕੂਲ ਹੀ ਲੇਟ ਹੋਣਾ।
ਬਸ ਆ ਗਿਆ ਜੋਤ ਦਿਨ ਬ੍ਰਹਮੀ ਤੇ ਪੀ ਕੇ ਤੇ ਚੱਲ ਜਾਓ, ਠੀਕ ਆ।
ਪਤਾ ਕੀ ਗੱਲ ਆ, ਬਾਅਦ ਚ ਰੋਟੀ ਖਾਣੀ ਹੁੰਦੀ ਹੈ, ਟਾਈਮ ਲੱਗ ਜਾਂਦਾ।
ਕਿੱਥੇ ਰੋਟੀ ਖਾਣੀ ਹੁੰਦੀ?
ਘਰੇ।
ਸਕੂਲੇ ਨਹੀਂ ਖਾ ਕੇ ਦੇ ਜਾਂਦਾ?
ਸਕੂਲੇ ਲੈ ਗਏ ਮੇਰੇ ਉੱਥੇ ਫਿਰ ਛੁੱਟੀ ਹੋ ਜਾਂਦੀ ਬਾਰਾਂ ਵਜੇ।
ਕਿਉਂ? ਕਿੰਨੇ ਵਜੇ? ਹੂੰ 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 ਉੱਥੇ ਫੇਰ ਸਹੇਲੀ ਨਾਲ ਖਾ ਨਹੀਂ ਹੁੰਦੀ ਨਾ ਰੋਟੀ ਹੁਣ।
ਪੇਪਰ ਪੈਂਦੇ। ਉਹ ਕਦੋਂ ਉਹਦਾ ਕਰਕੇ ਭਾਈ ਦੱਸ ਦਿਓ ਜਦੋਂ ਤੀਹ ਹੋ ਗਏ ਭਾਈ, ਬਾਅਦ ਚ ਬੀਬੀ ਬੋਲਣ ਲੱਗ ਪੈਂਦੀ, ਕੁੱਤਿਓ ਤੁਸੀਂ ਟਾਈਮ ਨਾਲ ਨਹੀਂ ਆਉਂਦੇ, ਬਾਂਦਰੋ ਬੱਸ ਲੰਘ ਗਈ, ਸਾਨੂੰ ਕੌਣ ਛੱਡ ਕੇ।
ਹੋਰ ਕੀ ਆ? ਹਾਂ ਹਾਂ, ਤੈਨੂੰ ਛੱਡ ਆਵਾਂਗੇ ਅਸੀਂ, ਕਿਹੜੀ ਗੱਲ ਆ? ਛੱਡ ਕੇ ਛੱਡ ਕੇ ਆਵਾਂਗੇ, ਕਿਹੜੀ ਗੱਲ ਆ?
ਭਾਈ ਦੱਸ ਦਿਓ ਜਦੋਂ ਤੀਹ ਹੋ ਗਏ।
ਕਿੱਥੇ ਛੱਡ ਕੇ ਆਈਏ ਦੱਸ?
ਉਹ ਬਾਅਦ ਚੋਂ
ਬਾਅਦ ਚੋਂ।
ਬੀਬੀ ਬੋਲਣ ਲੱਗ ਪੈਂਦੀ ਹੈ।
ਹੂੰ ਹੂੰ
ਹਾਂ, ਕੜੇ ਕੜੇ ਚੁੰਦੀ ਸੀ ਮੂੰਹ 'ਚ।
ਨਹੀਂ ਹੋਣੀ।
ਆਉਂਦੀ ਹੁੰਦੀ।
ਹੁਣ ਨਹੀਂ ਹੁੰਦੀ। ਲੈ ਵੀ ਸ਼ਰਨਾ ਡੱਗੋ ਰਮਾਣੇ ਵਾਲਾ ਚੱਲ ਗਿਆ ਈ ਉਹ। ਸ਼ਰਨਾ ਸ਼ਰਨਾ।
ਹੱਥ ਲਾ ਹਾਂ, ਉਹ ਘੁਮਾਇਓ ਤੂੰ ਇੱਕ ਵਾਰੀ ਨਾ ਕਰਿਓ, ਹੱਥ ਲਾਉਣ ਦਿਓ।
ਲੋ ਵੀ ਸਾਗਰ ਫੇਰ ਆ ਗਿਆ, ਕਹਿੰਦੇ ਫੇਰ ਇੱਕ ਵਾਰੀ ਸਾਗਰ ਫੇਰ ਆ ਗਿਆ। ਚੱਲ ਵੀ ਗੱਭਰੂਆ, ਚੱਲ ਚੱਲ ਚੱਲ।
ਉਹ ਚਲੋ ਬਸ ਕਰੋ।
ਦੇਖੋ ਜੀ ਰੌਣਕ ਅੱਜ। ਆਹ ਵੇਖ ਲਓ ਜੀ ਓਪਨ ਦੀ ਟੀਮ ਨਲ ਦੀ, ਦੇਖ ਲਓ ਕਿੰਨੇ ਬੰਦੇ ਆ ਓਪਨ ਦੀ ਟੀਮ 'ਚ। ਹਜੇ ਵਿੱਚੋਂ ਦੋ ਆਏ ਨਹੀਂ ਸਾਡੇ ਚੋਬਰ, ਇੰਦਰ ਮੋਹਨ ਤੇ ਹੈਪੀ।
ਚੱਲ ਚੱਲ ਵਿੱਚ।
ਚੱਲ ਵੀ ਸ਼ਰਨਿਆ, ਅੱਜ ਨਹੀਂ ਛੱਡਦਾ ਕੋਚ ਆਪਾਂ ਨੂੰ। ਅੱਜ ਕੋਚ ਕਹਿੰਦਾ ਪਾਈ ਜਾਓ ਕੌਡੀਆਂ।
ਭੱਜ ਦੂਰ ਹੋ ਗਏ, ਭੱਜ ਭੱਜ ਇੱਧਰ ਡੋਜ। ਹਾਂ, ਸਾਈਡ ਲੈ, ਇੱਥੇ ਘੁੰਮ ਜਾ ਉੱਥੇ। ਡੋਜ ਮਾਰਿਆ ਖੜ ਡੋਜ ਤੇ ਘੁੰਮ ਗਿਆ ਉਹ।
ਚੱਲ ਵੀ ਗੱਭਰੂਆ, ਵਾਹ ਗੱਭਰੂਆ ਵਾਹ, ਉਹ ਗੱਭਰੂਆ ਵਾਹ, ਲਾਲਾ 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 ਸ਼ਰਨਾ ਲਾਲਾ, ਚੱਕ ਬਈ।
ਤਾਂ ਫਿਰ ਇੱਕਦਮ ਚੜ ਗਿਆ ਤੇ ਤੂੰ ਉੱਥੇ ਫੇਰ ਲੱਤਾਂ ਤੇਰੀਆਂ ਬਚਣੀਆਂ ਸੀ ਉੱਦਾਂ ਹੀ ਤਾਂ ਨੂੰ ਗਾਦ ਕਰਦੇ ਹੈ। ਤੂੰ ਵੀ ਪਹਿਲਾਂ ਦੇਖ, ਜੇ ਤੂੰ ਉੱਥੇ ਫੜਿਆ ਪਹਿਲਾਂ ਛੱਡਤਾ ਨਾ, ਤੇ ਤੈਨੂੰ ਮੈਂ ਫੇਰ ਕਿਹਾ ਫੜਿਆ ਗਾਂਹ ਤੁਰਿਆ ਜਾ ਹਰ ਲੱਤ ਜਦ ਤੱਕ ਤੇਰੇ ਕੋਲ ਨਹੀਂ ਆਉਂਦੀ। ਆ ਇੱਥੇ ਵੀ ਦਿੱਤੀ ਆ ਢੁੱਥ। ਉਹਦਾ ਮੰਤਰੀ ਦਾ ਕੁਛ ਨਹੀਂ, ਮਾੜਾ ਜਿਹਾ ਹੋਣੀ ਸੀ ਤੇ ਬਚ ਗਈ। ਪਹਿਲਾਂ ਬਚਾ ਲਈ, ਫੇਰ ਲੱਤ ਗਾਂਹ ਨੂੰ ਕਰ ਲਈਆਂ ਵੀ ਦੋ ਫੜ ਲਾ। ਚੱਲ
ਹਾਂਜੀ ਦੋਸਤੋ, ਕਿੱਦਾਂ, ਠੀਕ ਠਾਕ ਜੇ? ਚੱਕ ਵੀ ਜੋਤਾ ਜੋਤਾ,
ਭੱਜ ਲਾ, ਡੋਜ ਤੇ ਖੇਡਦਾ ਉੱਥੇ ਡੋਜ ਵਰਦਾ ਕੀ ਓਏ।
ਬਸ।
ਉਰੇ ਆ, ਹੁਣ ਗਿੱਟਾ ਫੜ ਲਿਆ ਇਹਨੇ। ਉਰੇ ਆ ਓਏ, ਭੱਜ ਡੋਜ ਲੰਮੀ ਮਾਰ, ਡੋਜ ਭੱਜ ਜਾ ਸਿੱਧਾ। ਉਰੇ ਓਏ ਪਾਰ ਏੜੋ ਆ ਡੋਜ ਕਿਹੜੀ ਸੀ? ਤੇਰਾ ਗਿੱਟਾ ਵੱਡੇ ਦਾ ਮੁੱਟਦਾ। ਡੋਜ ਤੇ ਤੇਰੀ ਕੋਈ ਮਾਰੀ ਆ? ਕਿਹੜੀਆਂ ਡੋਜਾਂ ਹੋਈਆਂ ਤੇਰੀਆਂ? ਚੱਲ ਦੁਬਾਰਾ ਪਾ ਇੱਧਰ।
ਸ਼ਰਨਾ ਸ਼ਰਨਾ ਸ਼ਰਨਾ, ਬੱਲੇ ਬਾਬਾ।
ਉੱਧਰ ਡਰਦਾ ਦੇਖੀ ਓਏ। ਚੱਲ ਪਤਲਾ ਲੰਮਾ ਤੇਰਾ ਹੈਗਾ, ਪਤਾ ਹੈਗਾ ਵਾ। ਇਹਨੂੰ ਲੰਮਾ ਖਿੱਚ ਕੇ ਇੱਕ ਪਾਸੇ ਡੋਜ ਮਾਰਾ।
ਚੱਲ ਵੀ ਚੱਲ ਮੁੰਡਿਆ। ਉਹ ਫੜੋ ਇਹਨੂੰ, ਏਸੀ ਨੂੰ ਫੜੋ। ਲਾ ਜੋਰ ਏਸੀ, ਲਾ ਜੋਰ, ਏਦਾਂ ਹੀ ਪਿੱਛੇ ਨੂੰ ਆ, ਪਿੱਛੇ ਨੂੰ ਜ਼ੋਰ ਲਾ।
ਚੱਲ ਛੱਡ ਦੇ ਬਾ, ਹੁਣ ਜੱਫੀ ਪਾ ਕੇ ਬਹਿ ਗਏ ਮਾਮਾ।
ਇੱਧਰ ਆ ਜਾ, ਕੋਈ ਨਹੀਂ ਆ ਜਾ, ਤਿੰਨ ਹੈਗੇ ਹੀ ਆ।
ਭਾਜੀ ਲੱਗਾ ਹੀ ਉਹ।
ਐਨ
ਭਾਜੀ ਕਹਿੰਦਾ ਦੋ ਬਣਾ ਲਓ, ਬੰਦੇ ਵਾਧੂ ਆ ਗਏ ਆ।
ਇੱਥੇ ਆ ਜਾਓ ਤੁਸੀਂ ਐਨ।
ਉਧਰ ਕਹਿੰਦੇ ਕਾਈ
ਤੁਸੀਂ ਇੱਧਰ ਆ ਭਾਈ, ਤੁਸੀਂ ਆਪ ਗਏ ਨੂੰ ਕੰਡੇ, ਇਹਨਾਂ ਨੂੰ ਇੱਥੇ ਕਰੋ, ਇਹਨਾਂ ਨੂੰ ਵਿਚਾਲੇ ਘੇਰੀ।
ਆਏ ਚਾਰ ਖੜੇ ਇੱਧਰ ਉੱਤੇ, ਤੂੰ ਦੋ ਪਹਿਲਾਂ ਤਾਂ।
ਜਿੱਧਰ ਮਰਜੀ ਪਾ ਦੇ।
ਅੱਛਾ।
ਚੱਲ
ਚਲੋ ਪਾਓ, ਕਿੱਧਰ ਗਿਆ?
ਚੱਲ ਚੱਲ, ਸ਼ਾਬਾਸ਼ ਸਾਗਰ ਭਰਾ, ਸ਼ਾਬਾਸ਼।
ਹਾਂ ਹਾਂ ਹਾਂ, ਸਹੀ ਹੈ।
ਬੱਲੇ ਭਾਜੀ।
ਨਾਲ ਜੁੜ ਜਾ। ਭਾਰ ਪਾ ਦੇ, ਭਾਰ ਭਾਰ ਧੋਣ ਤੇ ਭਾਰ, ਧੋਣ ਤੇ ਭਾਰ। ਬਸ ਇੱਥੇ ਰੱਖ।
ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਮੰਤਰੀ, ਚੱਲ ਮੰਤਰੀ।
ਭੱਜਾ ਭੱਜਾ।
ਏਸੀ ਉੱਠ ਉੱਠ ਤਾਂ।
ਉਹ ਗਿਆ ਈ ਮੰਤਰੀ, ਉਹ ਚੱਕ ਲਈ ਪਾਲੇ ਨੇ। ਲਓ ਵੀ ਸਾਗਰ ਚੱਲਿਆ ਈ ਕਬੱਡੀ ਦੇ ਇਧਰੋਂ। ਚੱਲ ਵੀ।
ਉਹ ਬਾਹਰ ਡਿੱਗਾ ਪਿਆ, ਉਹਦੇ ਹੱਥ ਨਹੀਂ ਲਾਇਆ, ਉਦਾਂ ਹੀ ਖੜਾ ਲੱਗਾ।
ਉਹ ਲੱਗਾ ਨਹੀਂ ਭਾਈ, ਲਾਇਆ ਸੀ ਉਹਨੂੰ, ਮੇਰਾ ਹੱਥ ਹੀ
ਉੱਥੇ ਤੇ ਐ ਕੀਤਾ ਗਾਹ ਉਹਦੇ ਵੱਲ ਹੋਇਆ, ਖੜੇ ਨੂੰ ਕੀਤਾ ਨਾ
ਭਾਈ ਉਹਨੂੰ ਮੈਂ ਹੱਥ ਜਦੋਂ ਲਾਉਣ ਲੱਗਾ ਆ ਆ ਗਿਆ ਹੁੰਦਾ ਉੱਤੇ, ਉਹ ਜਿਹਾ ਲੱਗਾ ਹੀ ਨਹੀਂ ਹੱਥ।
ਤੂੰ ਉਹਦੇ ਵੱਲ ਤੇ ਗਿਆ ਹੀ ਨਹੀਂ। ਸਾਲਾ ਮੇਰੀ ਵੀ ਗੱਲ ਸੁਣ ਲੈ, ਜਦੋਂ ਡਿੱਗਾ ਤੂੰ ਹੱਥ ਏਦਾਂ ਐ ਕੀਤਾ ਤੇ ਇੱਕ ਲੱਤ ਵੀ ਨੀ ਵਧਿਆ।
ਹਾਂਜੀ, ਵਧ ਜਾਂਦਾ ਭਾਈ ਉਹ ਹੁੰਦੇ
ਫੜ ਲੈਣਾ ਹੱਥ ਦਾ ਤੇਰਾ ਡਬਲ।
ਮੰਨ ਭਾਜੀ, ਮੰਨਣਾ ਨਿਗਾ ਅਸੀਂ, ਮੰਨਣਾ ਨਿਗਾ,
ਹੁੰਦਾ ਤੇ ਭਾਈ ਚੜਿਆ ਸੀ, ਦੇਖਿਆ
ਹਾਂ, ਮੈਂ ਦੇਖਿਆ ਹੀ ਆ, ਮੈਨੂੰ ਵੀ ਪਤਾ ਹੀ ਆ।
ਮੰਨੀ ਨਾ, ਮੰਨੀ ਨਾ, ਮੰਨੀ ਨਾ।
ਮੰਨਣਾ ਥੋੜਾ, ਮੰਨਣ ਵਾਲੀ ਜੰਸਾ ਇਹ।
ਉਹ ਭਰਾਵਾ ਇੱਧਰ ਤੇ ਪਾ ਦਈਏ।
ਇਹ ਦੋ ਫਾੜ ਕਰਦੇ ਬੰਦੇ ਨੂੰ, ਇੱਧਰ ਪਾਓ।
ਓ ਉੱਠ।
ਤੇ ਇੱਕ ਘੇਰੀ ਇੱਧਰ ਆ, ਇੱਕ ਘੇਰੀ ਇੱਧਰ ਆ। ਮੁੰਡੇ ਵੀ ਕੀ ਕਰਨ ਹੁਣ,
ਰੇਡਰ ਘਟ ਗਿਆ
ਰੇਡਰ ਘਟ ਗਏ ਅੱਜ ਤੇ ਜਾਫੀ ਵੱਧ ਗਏ ਆ। ਉਹ ਵੇਖੀ ਮੰਤਰੀ ਨਾਲੇ ਨਾ ਲੈ ਜੀ ਭਰਾਵਾ।
ਓਏ, ਦੂਜਾ ਥੱਲੇ ਲੱਗ ਲਾ, ਕੀ ਉੱਤੇ ਲੱਗੀ ਜਾਂਦਾ?
ਚੱਲ ਚੱਲ,
ਉਹ ਦੇਖੀ ਭੈਣ ਚੋ, ਮੈਂ ਤੈਨੂੰ
ਖਾਣਾ ਨਿਗਾ ਆਪਾਂ।
ਸਹੀ ਆ।
ਓਏ ਇਹ ਕੀ ਹੁੰਦਾ ਓਏ? ਦੋਵੇਂ ਜਣੇ ਖੜ।
ਦੇਖ ਕੇ ਦੇਖ ਕੇ ਇੱਥੇ ਉਹਦੀ ਪਿਆ ਛੱਡ ਦਿਆ ਕਰੋ ਇੱਥੇ ਬਸ।
ਕਬੱਡੀ ਆ ਗਈ ਤੇਰੀ।
ਭਰਾਵਾ ਮੰਨੇ ਦੀ ਰੇਡ ਨਾ ਪਿਆ।
ਚੱਲ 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 ਚੱਲ
ਮੈਂ ਵੀ ਜਾਫੀ ਲੱਗਾ।
ਚੱਲ ਵੀ
ਕੱਟ ਕੱਟ ਧੱਕੇ ਧੁੱਕੇ ਮਾਰ ਕੇ ਨਿਕਲ ਜਾ।
ਉਹੀ ਆਂਦਾ ਰਿਹਾ ਈ ਓ। ਚੱਲ ਜੋਤਿਆ, ਇਹਨੂੰ ਫੜੋ ਗੱਭਰੂਓ, ਇਹਨੂੰ ਲੱਗਦੇ ਨਹੀਂ ਤੁਸੀਂ।
ਭਾਈ ਭਾਈ ਜਦੋਂ ਰੇਡ ਪਾਉਂਦਾ ਉੱਤੇ ਬਹਿੰਦਾ ਭਾਈ।
ਜੋਤੇ ਲਾ ਟੱਚ, ਕੀ ਕਰਦਾ ਖੜਾ?
ਉਹ ਇੱਧਰ ਮੈਂ ਲੱਗਾ।
ਚੱਲ ਤੂੰ ਤੇ
ਪਾਣੀ ਰੇਡ ਤੋਂ ਪਿੱਛੇ ਚੱਲ।
ਬੱਲੇ ਤੂਤਿਆ। ਚੱਲ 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 ਚੱਲ। ਆਏ ਹਾਏ ਹਾਏ, ਇਹਨੂੰ ਫੜੋ ਇਹਨੂੰ। ਆਹ ਵੇ
ਉਹ ਡੋਜ ਨੇ ਛੱਡ ਇਹਨੂੰ।
ਫੜ ਦੇ ਚੱਲ।
ਸਾਰੇ ਵੱਡਿਆਂ ਦੇ ਪਾਉ ਉੱਪਰ ਦੇ।
ਲਾਲਾ ਤਿਆਰੀ ਜਾ ਫੁੱਲ, ਵੇਖ ਲਈ ਐਤਕੀ। ਲਾਲਾ ਫੁੱਲ ਤਿਆਰੀ ਜਾ, ਲਾਲਾ ਫੁੱਲ ਤਿਆਰੀ ਜਾ।
ਗਾਲਾਂ ਕੱਢਦਾ ਲੱਗੀ ਓਏ, ਉਹ ਕੱਛਾ ਫੜੀ ਆ।
ਥੱਲੇ ਲਾ ਲਾ, ਤੂੰ ਉੱਪਰ ਫੜ ਲੂੰਗਾ ਹੈ। ਲੱਤ ਫੇਰ ਥੱਲੇ ਫੜ। ਚੱਲ ਚੱਲ ਲੱਗ ਜਾ।
ਦੋ ਘੇਰੀਆਂ ਕਵਰ ਕਰ ਦੇਣੀਆਂ ਆਪਾਂ।
ਲੱਤ ਚੱਕਿਆ ਕਰ ਬੰਦੇ ਦੀ, ਲੱਤ ਚੱਕ।
ਲਓ ਜੀ, ਮੁੰਡਿਆਂ ਲਈ ਤਿਆਰ ਕਰਤਾ ਵਾ ਸਮਾਨ, ਬਰਮੀ ਤਿਆਰ ਕਰਤੀ ਆ ਤੇ ਨਾਲ ਮੁੰਡਿਆਂ ਨੂੰ ਬਦਾਮ ਦਿੱਤੇ ਜਾਣਗੇ। ਸਹੀ ਹੈ ਜੀ। ਤੇ ਬਹੁਤ ਵਧੀਆ ਮੁੰਡੇ ਮਿਹਨਤ ਕਰ ਰਹੇ ਆ, ਦੇਖ ਸਕਦੇ ਤੁਸੀਂ ਗਰਾਊਂਡ ਸਾਡੀ ਭਰੀ ਪਈ ਹੈ ਬਾਬੇ ਦੀ ਕਿਰਪਾ ਨਾਲ। ਹੁਣ ਬੜੀ ਕਿਰਪਾ ਮਹਾਰਾਜ ਦੀ। ਵੇਖੋ ਓਪਨ ਦੇ ਮੁੰਡੇ ਬਹੁਤ ਹੋ ਗਏ ਆਪਣੇ ਕੋਲ ਹੁਣ, ਦੇਖ ਸਕਦੇ ਤੁਸੀਂ। ਆਹ ਸਾਰੇ ਮੁੰਡੇ ਆਹ ਓਪਨ ਵਾਲੇ ਹੀ ਆ ਮੁੰਡੇ, ਦੇਖੋ ਸਾਰੇ, ਦੇਖ ਸਕਦੇ ਤੁਸੀਂ।
ਠੀਕ ਆ ਜੀ, ਦੇਖੋ ਨਿਆਣੇ ਤੋਂ ਲੈ ਕੇ ਵੱਡਿਆਂ ਤਾਈਂ ਗਰਾਊਂਡ ਭਰੀ ਪਈ ਆ। ਤਾਂ ਮੋਟਰਸਾਈਕਲਾਂ ਦਾ ਵੀ ਰਸ਼ ਤੁਹਾਨੂੰ ਦਿਖਾ ਦਈਏ ਗਰਾਊਂਡ 'ਚ। ਦੇਖੋ ਜੀ, ਇੰਨੇ ਗੱਭਰੂ ਆਉਂਦੇ ਹੀ ਸਾਡੇ। ਕਿਰਪਾ ਚਾਹੀਦੀ ਬਾਬੇ ਦੀ, ਬਸ ਮਿਹਨਤ ਨੂੰ ਫਲ ਲੱਗੇ ਇਹਨਾਂ ਦੀਆਂ ਨੂੰ।